ਉਹਨਾਂ ਦੀ ਪੜ੍ਹਾਈ ਸੰਬੰਧੀ ਉਹਨਾਂ ਨੂੰ ਪੂਰੀਆਂ ਫੈਸਿਲਿਟੀਜ਼ ਜਿਹੜੀਆਂ ਨੇ ਉਹ ਨਹੀਂ ਮਿਲ ਰਹੀਆਂ। ਇਸ ਕਰਕੇ ਜਿਹੜਾ ਸਾਡਾ ਗਰੀਬ ਸਮਾਜ ਆ, ਉਹ ਇਸ ਸਰਕਾਰ ਤੋਂ, ਸ਼ਾਸਕ ਸਰਕਾਰ ਤੋਂ ਮੰਨ ਲਓ ਜਾਂ ਕੇਂਦਰ ਦੀ ਸਰਕਾਰ ਤੋਂ ਜਾਂ ਸਾਡੀ ਪੰਜਾਬ ਦੀ ਸਰਕਾਰ ਤੋਂ ਪੂਰਾ ਅੱਕਿਆ, ਕਿਉਂਕਿ ਉਹਨਾਂ ਨੂੰ ਪੂਰੀਆਂ ਸਹੂਲਤਾਂ ਨਹੀਂ ਮਿਲ ਰਹੀਆਂ।
ਕੀ ਨਾਮ ਆ ਤੁਹਾਡਾ?
ਸਿੰਦਰਪਾਲ ਸਿੰਘ ਜੀ ਮੀਆਂਪੁਰ।
ਅੱਜ ਜੋ ਤੁਸੀਂ ਕੰਪੇਨ ਕਰਦੇ ਹੋ, ਇਹ ਕਿੰਨੇ ਪਿੰਡਾਂ ਦੀ ਕੰਪੇਨ ਹੋਏਗੀ, ਕਿੰਨੇ ਕੈਂਡੀਡੇਟ ਨੇ ਤੁਹਾਡੇ, ਕਿੰਨੇ ਜ਼ਿਲ੍ਹਾ ਪ੍ਰੀਸ਼ਦ ਦੇ ਨੇ, ਕਿੰਨੇ ਬਲਾਕ ਦੇ ਨੇ?
ਜੀ, ਦੇਖੋ ਜੀ, ਸਾਡੇ ਹਲਕਾ ਵਿਧਾਨ ਸਭਾ ਅਮਲੋਹ ਵਿੱਚੋਂ ਜ਼ਿਲ੍ਹਾ ਪ੍ਰੀਸ਼ਦ ਲਈ ਸਾਡੇ ਇੱਕ ਉਮੀਦਵਾਰ ਜਿਹੜਾ ਅਸੀਂ ਖੜ੍ਹਾ ਕੀਤਾ ਅਤੇ ਬਲਾਕ ਸੰਮਤੀ ਦੇ ਲਈ ਦੋ ਉਮੀਦਵਾਰ ਜਿਹੜੇ ਨੇ ਸਾਡੇ ਉਹ ਖੜ੍ਹੇ ਕੀਤੇ ਨੇ। ਅਸੀਂ ਉਹਨਾਂ ਨੂੰ ਹਰ ਹਾਲਤ ਵਿੱਚ ਜਿਤਾਉਣ ਦੇ ਲਈ ਆਪਣੀ ਕੰਪੇਨ ਜਿਹੜੀ ਆ ਪੂਰੇ ਜ਼ੋਰ ਸ਼ੋਰ ਨਾਲ ਆਪਣੀ ਮਿਹਨਤ ਸਦਕੇ ਅਸੀਂ ਡੋਰ ਟੂ ਡੋਰ ਵੋਟਰਾਂ ਨੂੰ ਇਹ ਦੱਸਣ ਜਾ ਰਹੇ ਹਾਂ ਕਿ ਬਹੁਜਨ ਸਮਾਜ ਪਾਰਟੀ ਜਿਹੜੀ ਇੱਕ ਰਾਸ਼ਟਰੀ ਪਾਰਟੀ ਆ ਔਰ ਭੈਣ ਕੁਮਾਰੀ ਮਾਇਆਵਤੀ ਜੋ ਰਾਸ਼ਟਰੀ ਪ੍ਰਧਾਨ ਨੇ ਔਰ ਸਾਡੇ ਪੰਜਾਬ ਦੇ ਵਿੱਚ ਸਰਦਾਰ ਅਵਤਾਰ ਸਿੰਘ ਜੀ ਕਰੀਮਪੁਰੀ ਸਾਹਿਬ ਜੋ ਪੰਜਾਬ ਦੇ ਪ੍ਰਧਾਨ ਨੇ, ਉਹਨਾਂ ਦੇ ਅਗਵਾਈ ਦੇ ਵਿੱਚ ਜਾਂ ਦਿਸ਼ਾ ਨਿਰਦੇਸ਼ ਅਨੁਸਾਰ ਅੱਜ ਅਸੀਂ ਆਪਣੇ ਇਹਨਾਂ ਤਿੰਨਾਂ ਉਮੀਦਵਾਰਾਂ ਨੂੰ, ਜੋ ਕਿ ਸਾਡੀ ਵਿਧਾਨ ਸਭਾ ਦੇ ਵਿੱਚ ਖੜ੍ਹੇ ਨੇ ਇਕੱਲੀ ਹਲਕਾ ਵਿਧਾਨ ਸਭਾ ਅਮਲੋਹ ਵਿੱਚ, ਉਹਨਾਂ ਨੂੰ ਅਸੀਂ ਪੂਰੇ ਜ਼ੋਰ ਸ਼ੋਰ ਨਾਲ ਜਿਤਾਉਣ ਦੇ ਲਈ ਆਪਣਾ ਜਿਹੜਾ ਹੈ ਡੋਰ ਟੂ ਡੋਰ ਜਾ ਕੇ ਪਿੰਡਾਂ ਦੇ ਵਿੱਚ ਜਾ ਕੇ ਵੋਟਰਾਂ ਨੂੰ ਜਿਹੜਾ ਹੈ ਲਾਮਬੰਦ ਕਰ ਰਹੇ ਹਾਂ। ਸੋ
ਕੀ ਹੁੰਗਾਰਾ ਮਿਲ ਰਿਹਾ ਵੋਟਰਾਂ ਦਾ?
ਵੋਟਰਾਂ ਦਾ ਸਾਨੂੰ ਬਹੁਤ ਵਧੀਆ ਹੁੰਗਾਰਾ ਮਿਲਿਆ ਕਿ ਉਹ ਜਿਹੜੇ ਨੇ ਦੂਜੀਆਂ ਪਾਰਟੀਆਂ ਤੋਂ ਲੋਕ ਜਿਹੜੇ ਨੇ ਅੱਕੇ ਹੋਏ ਨੇ। ਭਾਵੇਂ ਪਿਛਲੀ ਵਾਰੀ ਸਾਡੇ ਸਮਾਜ ਨੇ ਆਮ ਆਦਮੀ ਪਾਰਟੀ ਨੂੰ ਵੋਟਾਂ ਜਿਹੜੀਆਂ ਦਿੱਤੀਆਂ ਨੇ, ਪਰ ਸਾਡੇ ਜਿਹੜਾ ਐਸਸੀ ਵਰਗ ਆ, ਖਾਸ ਕਰਕੇ ਸਾਡਾ ਹੇਠਲਾ ਸਮਾਜ ਆ ਜਿਹੜਾ, ਉਹ ਬਹੁਤ ਜ਼ਿਆਦਾ ਜਿਹੜਾ ਹੈਗਾ ਉਸ ਪਾਰਟੀ ਤੋਂ ਤੰਗ ਆਇਆ ਹੋਇਆ। ਜਿਹੜੀਆਂ ਦੂਸਰੀਆਂ ਪਾਰਟੀਆਂ ਨੇ ਉਹਨਾਂ ਵਿੱਚ ਪਹਿਲਾਂ ਹੀ ਡਿਵੀਜ਼ਨ ਹੋਈ ਹੋਈ ਆ, ਵੰਡ ਪਈ ਹੋਈ ਆ। ਸੋ ਸਾਨੂੰ ਸਾਡੇ ਜ਼ਿਆਦਾਤਰ ਸਾਡੇ ਐਸਸੀ ਭਾਈਚਾਰੇ 'ਤੇ ਜਿਹੜਾ ਹੈਗਾ ਜ਼ੋਰ ਆ, ਸਾਨੂੰ ਬਹੁਤ ਵਧੀਆ ਹੁੰਗਾਰਾ ਮਿਲ ਰਿਹਾ ਕਿ ਐਤਕੀ ਜਿਹੜਾ ਹੈਗਾ ਬਹੁਜਨ ਸਮਾਜ ਪਾਰਟੀ ਦੇ ਮਾਧਿਅਮ ਤੋਂ ਹਾਥੀ ਨੂੰ ਜਿਹੜੀ ਆ ਚੋਣ ਨਿਸ਼ਾਨ ਹਾਥੀ ਜੋ ਨੈਸ਼ਨਲ ਪੱਧਰ ਦਾ ਸਾਡਾ ਸਿੰਬਲ ਹੈਗਾ, ਉਹ ਤੋਂ ਸਾਨੂੰ ਪੂਰਾ ਹੁੰਗਾਰਾ ਮਿਲ ਰਿਹਾ ਕਿ ਐਤਕੀ ਅਸੀਂ ਹਾਥੀ ਦੀ ਜਿਹੜੀ ਪਾਵਰ ਬਣਾਉਣੀ ਆ ਔਰ ਹਾਥੀ ਨੂੰ ਅਸੀਂ ਵੋਟ ਦੇਣੀ ਹੈ।
ਅਤੇ ਲੋਕਾਂ ਦੇ ਵਿੱਚ ਵਿਕਾਸ ਪੱਖੀ ਕਿੰਨੀਆਂ ਕੁ ਤੁਹਾਡੇ ਸਾਹਮਣੇ ਮੰਨ ਲਓ ਲੋੜਾਂ ਨੇ ਜਿਹੜੀਆਂ ਅਧੂਰੀਆਂ ਨੇ, ਆਉਂਦੀਆਂ ਨੇ?
ਦੇਖੋ ਜੀ, ਗੱਲ ਇਹ ਆ ਵੀ ਜਿਹੜਾ ਸਾਡਾ ਐਸਸੀ
ਕੱਚੇ ਘਰਾਂ ਦੀ ਗੱਲ ਕਰੀਏ, ਵਜ਼ੀਫਿਆਂ ਦੀ ਗੱਲ ਕਰੀਏ।
ਜੀ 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 ਜਿਹੜਾ ਐਸਸੀ ਸਮਾਜ ਆ, ਕਿਉਂਕਿ ਜਿਹੜਾ ਸਟਾਈਪੈਂਡ ਆ, ਸਕਾਲਰਸ਼ਿਪ ਆ, ਉਹ ਓਨਲੀ ਫਾਰ ਸ਼ਡਿਊਲਡ ਕਾਸਟ ਬੱਚਿਆਂ ਨੂੰ ਮਿਲਦਾ, ਜੋ ਕਿ ਪਿਛਲੇ ਸਮੇਂ ਤੋਂ ਬਾਬਾ ਸਾਹਿਬ ਦੀ ਇੱਕ ਵੱਡੀ ਦੇਣ ਸੀ ਕਿ ਉਹਨਾਂ ਨੇ ਆਪਣੇ ਗਰੀਬ ਵਰਗ ਦੇ ਲੋਕਾਂ ਨੂੰ ਜਾਂ ਬੱਚਿਆਂ ਨੂੰ, ਪਛੜੇ ਵਰਗ ਦੇ ਲੋਕਾਂ ਨੂੰ ਜਾਂ ਬੱਚਿਆਂ ਨੂੰ ਅਪਲਿਫਟ ਕਰਨ ਦੇ ਲਈ ਇਹ ਜਿਹੜੀ ਇੱਕ ਛੋਟੀ ਜਿਹੀ ਸਰਕਾਰ ਵੱਲੋਂ ਉਹਨਾਂ ਨੂੰ ਟੀ ਏਡ ਜਿਹੜੀ ਸੀ ਐਲਾਨ ਕੀਤੀ ਸੀ, ਪਰ ਬਾਬਾ ਸਾਹਿਬ ਨੇ ਜੋ ਕੁਝ ਦਿੱਤਾ ਸੀ ਉਹ ਸਮੇਂ-ਸਮੇਂ ਦੀਆਂ ਸਰਕਾਰਾਂ ਨੇ ਉਹਨਾਂ ਨੂੰ ਲਾਗੂ ਨਹੀਂ ਕੀਤਾ। ਸੋ ਅੱਜ ਜਿਹੜੇ ਐਸਸੀ ਸਮਾਜ ਦੇ ਬੱਚੇ ਨੇ ਜਾਂ ਐਸਸੀ ਸਮਾਜ ਦੇ ਲੋਕ ਨੇ ਜਿਹੜੇ, ਉਹਨਾਂ ਨੂੰ ਸ਼ਡਿਊਲਡ ਕਾਸਟ ਬੱਚਿਆਂ ਨੂੰ ਜਿਹੜਾ ਹੈ ਉਹਨਾਂ ਦੀ ਪੜ੍ਹਾਈ ਸੰਬੰਧੀ ਉਹਨਾਂ ਨੂੰ ਪੂਰੀਆਂ ਫੈਸਿਲਿਟੀਜ਼ ਜਿਹੜੀਆਂ ਨੇ ਉਹ ਨਹੀਂ ਮਿਲ ਰਹੀਆਂ। ਇਸ ਕਰਕੇ ਜਿਹੜਾ ਸਾਡਾ ਗਰੀਬ ਸਮਾਜ ਆ ਉਹ ਇਸ ਸਰਕਾਰ ਤੋਂ, ਸ਼ਾਸਕ ਸਰਕਾਰ ਤੋਂ ਮੰਨ ਲਓ ਜਾਂ ਕੇਂਦਰ ਦੀ ਸਰਕਾਰ ਤੋਂ ਜਾਂ ਸਾਡੀ ਪੰਜਾਬ ਦੀ ਸਰਕਾਰ ਤੋਂ ਪੂਰਾ ਅੱਕਿਆ, ਕਿਉਂਕਿ ਉਹਨਾਂ ਨੂੰ ਪੂਰੀਆਂ ਸਹੂਲਤਾਂ ਨਹੀਂ ਮਿਲ ਰਹੀਆਂ। ਦੂਜੀ ਗੱਲ, ਅਸੀਂ ਹੁਣ ਕੰਪੇਨ 'ਤੇ ਤੁਰੇ ਹੋਏ ਹਾਂ ਤਾਂ ਸਾਡਾ ਜ਼ਿਆਦਾ ਸੰਪਰਕ ਜਿਹੜਾ ਲੇਡੀ ਵਿੰਗ ਨਾਲ ਹੁੰਦਾ, ਅਤੇ ਉਹਨਾਂ ਦਾ ਕਹਿਣਾ ਕਿ ਜਿਹੜੀ ਮੌਜੂਦਾ ਪੰਜਾਬ ਦੀ ਸਰਕਾਰ ਆ ਉਹਨੇ ਸਾਡੇ ਨਾਲ ਇੱਕ ਹਜ਼ਾਰ ਰੁਪਇਆ ਦਾ ਵਾਅਦਾ ਕੀਤਾ ਸੀ।
ਕਿਹੜੀ ਮੌਜੂਦਾ ਸਰਕਾਰ ਪੰਜਾਬ ਦੀ?
ਮੌਜੂਦਾ ਸਰਕਾਰ ਜਿਹੜੀ ਆਪ ਆਮ ਆਦਮੀ ਪਾਰਟੀ ਦੀ ਸਰਕਾਰ ਆ।
ਤੁਹਾਡੀ ਸਰਕਾਰ ਮੰਨ ਲਓ ਕੈਂਡੀਡੇਟ ਜਿੱਤਣ ਤੋਂ ਬਾਅਦ ਕੀ ਕੀ ਵਿਕਾਸ ਪਹਿਲ ਦੇ ਆਧਾਰ 'ਤੇ ਕਰੇਗਾ?
ਦੇਖੋ ਜੀ, ਸਾਡੀ ਸਰਕਾਰ ਬਣਨ 'ਤੇ ਜੋ ਸਭ ਤੋਂ ਪਹਿਲਾਂ ਜੋ ਸਾਡਾ ਇੱਥੇ ਬਹੁਮਤ ਆ, ਬਹੁਮਤ ਜੋ ਐਸਸੀ ਲੋਕਾਂ ਦੀ ਬਹੁਮਤ ਹੈਗਾ, ਉਹਨਾਂ ਦੀ ਸਹੂਲਤ ਦੇ ਲਈ ਜੋ ਇਹਨਾਂ ਸਰਕਾਰਾਂ ਨੇ ਸਹੂਲਤਾਂ ਦੇ ਕੇ ਜਾਂ ਝੂਠੇ ਲਾਰੇ ਲਾ ਕੇ ਮਤਲਬ ਲੋਕਾਂ ਨੂੰ ਭਰਮਾ ਕੇ ਆਪਣੀਆਂ ਵੋਟਾਂ ਲਈਆਂ ਨੇ, ਅਸੀਂ ਉਹਨਾਂ ਦੀਆਂ ਜਿਹੜੀਆਂ ਰਹਿੰਦੀਆਂ ਅਧੂਰੀਆਂ ਮੰਗਾਂ ਨੇ ਉਹਨਾਂ ਨੂੰ ਪੂਰੀਆਂ ਕਰਾਂਗੇ, ਜਿਵੇਂ ਵਜ਼ੀਫੇ ਦੀਆਂ ਹੀ ਨੇ ਜਾਂ ਬੱਚਿਆਂ ਨੂੰ ਰਿਜ਼ਰਵੇਸ਼ਨ ਦੇ ਆਧਾਰ 'ਤੇ ਨੌਕਰੀਆਂ ਦੇਣ ਦੀਆਂ ਨੇ, ਕਿਉਂਕਿ ਸਮੇਂ-ਸਮੇਂ ਦੀਆਂ ਸਰਕਾਰਾਂ ਨੇ।
ਪੰ- ਅ, ਜਿਹੜੀ ਅ, ਪਿੰਡਾਂ ਦੇ ਵਿੱਚ ਜ਼ਮੀਨਾਂ ਹੁੰਦੀਆਂ ਨੇ ਜੋ ਅ, ਪਤਾ ਲੱਗਦਾ ਵੀ ਐਸੀ ਭਾਈਚਾਰੇ ਦੇ ਮੰਨ ਲਓ ਅ, ਵਰਤਣ ਦੇ ਵਿੱਚ ਆਉਂਦੀਆਂ ਨੇ, ਅਤੇ
ਬਿਲਕੁਲ ਜੀ,
ਰਿਜ਼ਰਵੇਸ਼ਨ ਆ ਜਿਹੜੀ ਆਪਣੀ ਉਹ
ਉਹ
ਬਿਲਕੁਲ ਜੀ,
ਉਹ ਆਪਾਂ ਨੂੰ।
ਉਹ ਉਹਦੇ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਬਿਲਕੁਲ ਜੀ। ਦੇਖੋ, ਯੂਪੀ ਦੀ ਤਰਜ਼ ਦੇ ਆਧਾਰ 'ਤੇ ਜਦੋਂ ਉੱਥੇ ਭੈਣ ਕੁਮਾਰੀ ਮਾਇਆਵਤੀ ਮੁੱਖ ਮੰਤਰੀ ਸੀ, ਉਹਨੇ ਆਪਣੇ ਕਾਇਦੇ ਕਾਨੂੰਨ ਸੰਵਿਧਾਨ ਦੇ ਵਿੱਚ ਰਹਿ ਕੇ ਉੱਥੋਂ ਦੇ ਗਰੀਬ ਵਰਗ ਲਈ, ਗਰੀਬ ਕਿਸਾਨਾਂ ਲਈ, ਗਰੀਬ ਬ੍ਰਾਹਮਣਾਂ ਲਈ ਵੀ ਜਿਹੜੀ ਉੱਥੇ ਵਾਧੂ ਪਈ ਜ਼ਮੀਨ ਸੀ ਉਹ ਉਹਨਾਂ ਦੇ ਵਿੱਚ ਡਿਵੀਜ਼ਨ ਕੀਤੀ ਆ, ਵੰਡ ਕੀਤੀ ਆ। ਸੋ ਉਸੇ ਤਰਜ਼ 'ਤੇ ਅਸੀਂ ਇਹ ਚਾਹੁੰਦੇ ਹਾਂ ਕਿ ਜੇ ਪੰਜਾਬ ਦੇ ਵਿੱਚ ਵੀ ਸਾਡੀ ਜਦੋਂ ਸਰਕਾਰ ਆਵੇਗੀ ਤਾਂ ਉਸੇ ਤਰਜ਼ 'ਤੇ ਅਸੀਂ ਸਾਡੇ ਸਰਕਾਰ ਆ ਜਿਹੜੀ ਜੋ ਪਿੰਡਾਂ ਦੇ ਵਿੱਚ ਵਾਧੂ ਜ਼ਮੀਨ ਪਈ ਆ ਜਾਂ ਫਿਰ ਜਿਹੜੀਆਂ ਦੂਜੀਆਂ ਸਾਡੇ ਸ਼ਡਿਊਲਡ ਕਾਸਟ ਜਾਂ ਗਰੀਬ ਕਿਸਾਨਾਂ ਨੂੰ ਮਿਲਣ ਵਾਲੀਆਂ ਸਹੂਲਤਾਂ ਨੇ ਉਹ ਸਰਕਾਰ ਪ੍ਰੋਵਾਈਡ ਕਰਾਏਗੀ।
ਕੀ ਸੰਵਿਧਾਨ ਦੇ ਵਿੱਚ ਹੈ ਹੈਗਾ ਇਹ ਵੀ ਜਿਹੜੀਆਂ ਜ਼ਮੀਨਾਂ ਨੇ ਇੱਥੇ ਪੰਜਾਬ ਦੇ ਵਿੱਚ ਵੀ ਉਹ ਗਰੀਬ ਵਰਤ ਸਕਦੇ ਨੇ ਜਾਂ ਨਹੀਂ?
ਵਰਤ ਸਕਦੇ ਨੇ ਜੀ।
ਫਿਰ ਵਰਤਦੇ ਅ, ਕਿਸੇ ਬਹੁਤ ਘੱਟ ਲੋਕਾਂ ਕੋਲ ਨੇ ਉਹ।
ਦੇਖੋ, ਜੋ ਜੋ ਬਣਦਾ ਹਿੱਸਾ। ਹਾਂਜੀ, ਉਹਦਾ ਕਾਰਨ ਹੈ ਰਜਵਾੜਾ ਸ਼ਾਹੀ ਆ ਜੀ।
ਕਾਰਨ ਉਸ ਦਾ ਕੀ ਕਾਰਨ ਆ? ਵੀ ਧੱਕੇਸ਼ਾਹੀ ਆ ਜਾਂ ਕਾਨੂੰਨਨ ਆ?
ਅੱਜ ਜਿਹੜਾ ਧਨੀ ਲੋਕ ਨੇ, ਹਾਂ ਹਾਂਜੀ,
ਧੱਕੇਸ਼ਾਹੀ ਆ ਉਹ ਜਾਂ ਅ, ਅਣਅਧਿਕਾਰ ਆ?
ਉਹ ਅਣਅਧਿਕਾਰ ਧੱਕੇਸ਼ਾਹੀ ਵੀ ਆ, ਜਿੱਥੇ ਕਿ ਸਾਡਾ ਹੱਕ ਬਣਦਾ ਹੁੰਦਾ ਪੱਚੀ ਪਰਸੈਂਟ ਦੇ ਹਿਸਾਬ ਨਾਲ ਸਾਡਾ।
ਲੋਕ ਕਿਉਂ ਨਹੀਂ ਬੋਲਦੇ, ਕੀ ਲੱਗਦਾ ਤੁਹਾਨੂੰ?
ਲੋਕ ਬੋਲਦੇ ਨਹੀਂ, ਲੋਕ ਦਬਾਏ ਹੋਏ ਨੇ ਜੀ, ਅੰਡਰ ਪ੍ਰੈਸ਼ਰ ਨੇ। ਇਸ ਕਰਕੇ ਉਹਨਾਂ ਨੂੰ ਛੋਟੀਆਂ-ਛੋਟੀਆਂ ਸਹੂਲਤਾਂ ਦੇ ਕੇ ਨਾ ਉਹਨਾਂ ਨੂੰ ਭਰਮਾਇਆ ਹੋਇਆ ਸਰਕਾਰ ਨੇ। ਸਰਕਾਰ ਨੇ ਆਪਣੇ ਜਿਹੜੇ ਅਮੀਰ ਧਨਾਢ ਲੋਕ ਨੇ ਉਹ ਛੱਡੇ ਹੋਏ ਨੇ ਮੂਹਰੇ ਕਿ ਤੁਸੀਂ ਇਹਨਾਂ ਨੂੰ ਆਪਣੇ ਅੰਡਰ ਪ੍ਰੈਸ਼ਰ ਰੱਖੋ। ਇਸ ਕਰਕੇ ਜਿਹੜਾ ਸਾਡਾ ਸਮਾਜ, ਗਰੀਬ ਸਮਾਜ ਆ, ਉਹ ਮਤਲਬ ਉਹਨਾਂ ਦੇ ਦਬਾਅ ਅਧੀਨ ਜਾਂ ਸਰਕਾਰ ਦੇ ਅੰਡਰ ਪ੍ਰੈਸ਼ਰ ਇਹ ਕੰਮ ਕਰ ਰਿਹਾ।
ਧੰਨਵਾਦ ਜੀ।
ਹਾਂਜੀ।